ਸਿੰਘ ਖਹਿਰਾ ਨੇ ਉਮੀਦਵਾਰ ਕੀ ਬਣਾਇਆ, ਵਿਰੋਧੀਆਂ ਨੇ ਤਾਂ ਖਹਿਰਾ ਨੂੰ ਲੰਮੇ ਹੱਥੀਂ ਲੈ ਲਿਆ। ਟਕਸਾਲੀਆਂ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੇ ਵੀ ਸੁਖਪਾਲ ਸਿੰਘ ਖਹਿਰਾ ਤੇ ਬੀਬੀ ਖਾਲੜਾ ਨੂੰ ਵਰਤ ਕੇ ਵਿਦੇਸ਼ਾਂ ਵਿੱਚੋਂ ਫੰਡ ਇਕੱਠਾ ਕਰਨ ਦੇ ਦੋਸ਼ ਲਗਾ ਦਿੱਤੇ ਨੇ। ਆਮ ਆਦਮੀ ਪਾਰਟੀ ਨੇ ਤਾਂ ਇੱਥੋਂ ਤੱਕ ਆਖ ਦਿੱਤਾ ਹੈ ਕਿ ਬੀਬੀ ਖਾਲੜਾ ਵਾਲਾ ਮਿਸ਼ਨ ਆਮ ਆਦਮੀ ਪਾਰਟੀ ਲੈ ਕੇ ਚੱਲ ਰਹੀ ਹੈ। ਨਾਲ ਹੀ ਅਮਨ ਅਰੋੜਾ ਨੇ ਆਖਿਆ ਕਿ ਆਮ ਆਦਮੀ ਪਾਰਟੀ ਦੇ ਦਰਵਾਜ਼ੇ ਬੀਬੀ ਖਾਲੜਾ ਦੇ ਲਈ ਖੁੱਲੇ ਨੇ।
ਬੀਬੀ ਖਾਲੜਾ ਜੀ, ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਉਹਨਾਂ ਦੇ ਪਰਿਵਾਰ ਨੇ ਦਾ, ਜਸਵੰਤ ਸਿੰਘ ਜੀ ਉਹਨਾਂ ਨੇ, ਮੈਂ ਸਮਝਦਾ ਕਿ ਅ, ਬਹੁਤ ਵੱਡੀ ਦੇਣ ਹੈ ਉਹਨਾਂ ਦੀ। ਜੋ ਹਿਊਮਨ ਰਾਈਟਸ ਦਾ ਘਾਣ ਹੋ ਰਿਹਾ ਸੀਗਾ, ਉਹਦੇ ਵਿੱਚ ਉਹਨਾਂ ਨੇ ਬਹੁਤ ਕੰਮ ਕੀਤਾ, ਕੋਈ ਸ਼ੱਕ ਨਹੀਂ ਹੈ। ਪਰ ਸਵਾਲ ਇਹ ਹੈ ਕਿ ਜਿਨ੍ਹਾਂ ਨੇ ਅੱਜ ਉਹਨਾਂ ਨੂੰ ਕੈਂਡੀਡੇਟ ਬਣਾਇਆ, ਉਹ ਉਸ ਟਾਈਮ ਕਿੱਥੇ ਸੀਗੇ ਜਦੋਂ ਹਿਊਮਨ ਰਾਈਟਸ ਦਾ ਘਾਣ ਹੋ ਰਿਹਾ ਸੀਗਾ? ਉਹ ਉਸ ਪਾਰਟੀ ਦੇ ਵਿੱਚ ਸੀਗੇ ਜਿਹੜੀ ਪਾਰਟੀ ਹਿਊਮਨ ਰਾਈਟਸ ਦਾ ਘਾਣ ਕਰ ਰਹੀ ਸੀਗੀ, ਤੇ ਪੱਚੀ ਸਾਲ ਉਹਨਾਂ ਨੂੰ ਉਹਨਾਂ ਦੀ ਯਾਦ ਨਹੀਂ ਆਈ ਹੈਗੀ, ਤੇ ਅੱਜ ਸਿਰਫ ਔਰ ਸਿਰਫ ਤੁਸੀਂ ਫਾਈਨੈਂਸ਼ੀਅਲ ਬੈਨੀਫਿਟ ਲੈਣ ਦੇ ਲਈ ਆਪਦੇ ਐਨ ਆਰ I supporters ਤੋਂ ਤੁਸੀਂ ਉਹਨਾਂ ਨੂੰ ਯੂਜ਼ ਕਰ ਰਹੇ ਹੋ ਜਾਂ ਮਿਸਯੂਜ਼ ਕਰ ਰਹੇ ਹੋ। I am sorry ਮੈਂ ਇਹ ਵਰਡ ਯੂਜ਼ ਕਰ ਰਿਹਾ, ਪਰ ਇਸ ਤੋਂ ਵੱਧ ਹੋਰ ਕੁਝ ਨਹੀਂ ਹੋ ਰਿਹਾ ਹੈਗਾ। ਅਸੀਂ ਉਸ ਨਿਜ਼ਾਮ ਦੀ ਕਲਪਨਾ ਕਰਕੇ ਚੱਲੇ ਹੋਏ ਹਾਂ ਕਿ ਜਿਹਦੇ ਵਿੱਚ ਮਿਸ਼ਨ ਉਹੀ ਹੈ ਜੋ ਖਾਲੜਾ ਪਰਿਵਾਰ ਨੇ ਕੀਤਾ ਕਿ ਹਿਊਮਨ ਰਾਈਟਸ ਦੀ ਕਿਸੇ ਲੈਵਲ ਦੇ ਉੱਪਰ ਵਾਇਲੇਸ਼ਨ ਨਹੀਂ ਹੋਣੀ ਚਾਹੀਦੀ ਹੈਗੀ, ਲਾਅ ਐਂਡ ਆਰਡਰ ਹੈ ਉਹ ਪ੍ਰਵੇਲ ਹੋਣਾ ਚਾਹੀਦਾ ਹੈ। ਚੰਗੇ ਇਮਾਨਦਾਰ ਬੰਦੇ ਨੂੰ, ਸਾਫ਼ ਛਵੀ ਵਾਲੇ ਬੰਦੇ ਨੂੰ, ਉਹਨੂੰ ਅਹ, ਮਾਣ ਹੋਣਾ ਚਾਹੀਦਾ ਹੈ ਕਾਨੂੰਨ ਦੀ ਸਥਿਤੀ ਦੇ ਉੱਪਰ। ਜਿਹੜਾ ਡਰ ਹੈ, ਜਿਹੜਾ ਕਾਨੂੰਨ ਦਾ ਘਾਣ ਕਰਦਾ ਹੈ, ਉਹਨੂੰ ਉਹ ਉਹ ਜਿਹੜਾ ਸਹੀ ਹੈ ਉਹਨੂੰ ਉਹਦਾ ਹੌਸਲਾ ਹੋਣਾ ਚਾਹੀਦਾ ਤੇ ਦੂਜੇ ਨੂੰ ਡਰ ਹੋਣਾ ਚਾਹੀਦਾ ਹੈ। ਅਸੀਂ ਉਸ ਨਿਜ਼ਾਮ ਦੀ ਕਲਪਨਾ ਕਰਕੇ ਚੱਲੇ ਹਾਂ ਤੇ ਉਹਦੇ ਵਿੱਚ ਮੈਂ ਸਮਝਦਾ ਕਿ ਆਉਣ ਵਾਲੇ, ਇਹ ਠੀਕ ਹੈ ਇਲੈਕਸ਼ਨ ਆਉਣੀ ਹੈ, ਚਾਲੀ ਦਿਨਾਂ ਦੇ ਵਿੱਚ ਨਿਕਲ ਜਾਣੀ ਹੈ, ਪਰ ਉਸ ਤੋਂ ਬਾਅਦ ਵੀ ਮੈਂ ਸਮਝਦਾ ਕਿ ਅਜਿਹੇ ਲੋਕ ਜਿਨ੍ਹਾਂ ਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਮਾਜ ਨੂੰ ਕੰਟਰੀਬਿਊਸ਼ਨ ਹੈ, ਉਹਨਾਂ ਦੇ ਲਈ ਆਮ ਆਦਮੀ ਪਾਰਟੀ ਦੇ ਹਮੇਸ਼ਾ ਦਰਵਾਜ਼ੇ ਨੇ ਜਿਹੜੇ ਖੁੱਲੇ ਰਹਿਣਗੇ। ਸਾਡੀ ਸੋਚ ਹੀ ਉੱਥੇ ਟਿਕੀ ਹੈ ਕਿ ਅ, ਚੰਗੇ ਲੋਕਾਂ ਦਾ ਨਿਜ਼ਾਮ ਅਸੀਂ ਲੈ ਕੇ